ਅ, ਸਾਡੇ ਸੀਨੀਅਰ ਲੀਡਰ ਬਲਤੇਜ ਪੰਨੂ ਜੀ ਤੇ ਮੈਂ ਇੱਕ ਖਾਸ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਏ ਆ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਿ ਇੰਨੇ ਮੀਂਹ ਦੇ ਵਿੱਚ ਵੀ ਤੁਸੀਂ ਇੱਥੇ ਪਹੁੰਚੇ ਹੋ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਵਾਸਤੇ। ਅਸੀਂ ਪਿਛਲੇ ਦੋ ਦਿਨਾਂ ਦੇ ਵਿੱਚ ਦੇਖ ਰਹੇ ਹਾਂ ਕਿ ਸਹਿਣਾ ਪਿੰਡ ਦਾ ਇੱਕ ਨੌਜਵਾਨ ਸੁਖਵਿੰਦਰ ਸਿੰਘ ਕਲਕੱਤਾ, ਜਿਹੜਾ ਕਿ ਉੱਥੋਂ ਦੇ ਸਾਬਕਾ ਸਰਪੰਚ ਦਾ ਪੁੱਤਰ ਆ, ਉਸ ਦਾ ਕਤਲ ਹੋ ਜਾਂਦਾ ਹੈ। ਸਾਨੂੰ ਉਸ ਚੀਜ਼ ਦਾ ਦੁੱਖ ਆ, ਦਿਲੋਂ ਦੁੱਖ ਆ ਕਿ ਇੱਕ ਨੌਜਵਾਨ ਦਾ ਇਸ ਤਰੀਕੇ ਦੇ ਨਾਲ ਮਾਰਿਆ ਜਾਣਾ ਕੋਈ ਆਮ ਘਟਨਾ ਨਹੀਂ ਹੈਗੀ। ਔਰ ਲੇਕਿਨ ਉਸ ਤੋਂ ਵੱਡਾ ਦੁੱਖ ਇਹ ਹੈਗਾ ਕਿ ਪਿਛਲੇ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਰਾਜਨੀਤਿਕ ਲੀਡਰਾਂ ਨੇ ਜਿਸ ਤਰੀਕੇ ਦੀ ਬੌਧਿਕ ਕੰਗਾਲੀ ਦਾ ਸਬੂਤ ਦਿੱਤਾ ਔਰ ਜਿਸ ਤਰੀਕੇ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਦੀ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰਨ ਦੀ ਕੋਸ਼ਿਸ਼ ਕੀਤੀ ਔਰ ਜਿਸ ਸਵਾਲ ਉਠਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਬਿਨਾਂ ਇਸ ਤਰ੍ਹਾਂ ਦੀ ਬੌਧਿਕ ਕੰਗਾਲੀ ਦੇ ਨਾਲ, ਭਾਵੇਂ ਉਹ ਰਾਜਨੀਤਿਕ ਰੋਟੀਆਂ ਤਾਂ ਉਹ ਲੀਡਰ ਸੇਕ ਸਕਦੇ ਆ, ਪਰ ਇਹਦਾ ਕਿਤੇ ਸਾਡੇ ਆਪਣੇ ਪੰਜਾਬ ਨੂੰ ਹੁੰਦਾ ਹੈ। ਔਰ ਸੁਖਵਿੰਦਰ ਸਿੰਘ ਕਲਕੱਤਾ ਜੋ ਇੱਕ ਨੌਜਵਾਨ ਸੀ ਜਿਸ ਦਾ ਕਤਲ ਹੋਇਆ, ਉਸ ਦੇ ਬਾਰੇ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਕੱਲ ਪੰਜਾਬ ਪੁਲਿਸ ਦੇ ਡੀਆਈਜੀ ਕੁਲਦੀਪ ਸਿੰਘ ਚਾਹਲ ਨੇ ਕੀਤੀ, ਤੁਸੀਂ ਸਾਰਿਆਂ ਨੇ ਸੁਣਿਆ ਔਰ ਉਹਨਾਂ ਨੇ ਦੱਸਿਆ ਕਿ ਸੁਖਵਿੰਦਰ ਸਿੰਘ ਕਲਕੱਤਾ ਜੋ ਸਹਿਣਾ ਦਾ ਰਹਿਣ ਵਾਲਾ ਸੀ ਤੇ ਤਿੰਨ ਉਸਦੇ ਉਹ ਸਾਥੀ ਜਿਨ੍ਹਾਂ ਦੇ ਨਾਲ ਉਹ ਇਕੱਠੇ ਰਹਿੰਦੇ ਸੀ, ਇਕੱਠੇ ਖਾਂਦੇ ਸੀ, ਇਕੱਠੇ ਪੀਂਦੇ ਸੀ। ਮੇਰੇ ਕੋਲੇ ਕੁਝ ਫੋਟੋਗ੍ਰਾਫਸ ਵੀ ਹੈਗੀ ਹੈ, ਮੈਂ ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਵਾਂ, ਜਿਸ ਫੋਟੋ ਦੇ ਵਿੱਚ ਜਿਸ ਦਾ ਕਤਲ ਹੋਇਆ ਔਰ ਜਿਸ ਨੂੰ ਕਤਲ ਦੇ ਇਲਾ- ਇਲਜ਼ਾਮ ਦੇ ਵਿੱਚ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਦੋਨੋਂ ਇੱਕੋ ਫੋਟੋ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੈਗੇ ਆ। ਔਰ ਕੁਲਦੀਪ ਚਾਹਲ ਜੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਨਾਲ ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਵੀ ਸੀ, ਰਾਜਸੀ ਰੰਜਿਸ਼ ਵੀ ਸੀ ਤੇ ਜਿਸ ਦੇ ਤਹਿਤ ਇਹ ਕਤਲ ਹੋਇਆ। ਲੇਕਿਨ ਪੰਜਾਬ ਪੁਲਿਸ ਨੂੰ ਮੈਂ ਸ਼ਾਬਾਸ਼ ਦੇਣੀ ਚਾਹੁੰਦਾ ਵਾਂ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਸ ਤਰੀਕੇ ਨਾਲ ਉਹਨਾਂ ਨੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਔਰ ਕਤਲ ਕਰਨ ਵਾਲਿਆਂ ਨੂੰ ਗ੍ਰਿਫਤਾਰ ਕੀਤਾ, ਜਿਸ ਹਥਿਆਰ ਦੇ ਨਾਲ ਕਤਲ ਹੋਇਆ ਹਥਿਆਰ ਵੀ ਬਰਾਮਦ ਕੀਤਾ ਤੇ ਉਹ ਗੱਡੀ ਵੀ ਬਰਾਮਦ ਕੀਤੀ, ਪੰਜਾਬ ਪੁਲਿਸ ਦੀ ਸ਼ਲਾਘਾ ਕਰਨੀ ਬਣਦੀ ਹੈ। ਔਰ ਹੁਣ ਜਿਹੜੇ ਮੁਲਜ਼ਮ ਨੇ ਉਹ ਪੰਜਾਬ ਪੁਲਿਸ ਦੀ ਕਸਟਡੀ 'ਚ ਨੇ, ਉਹਨਾਂ ਦਾ ਰਿਮਾਂਡ ਲਿਆ ਗਿਆ। ਨੈਚੁਰਲੀ ਇਹ ਪੁੱਛਗਿੱਛ ਤੋਂ ਬਾਅਦ ਜਿਹੜੀ ਅਗਲੀ ਅਹ, ਜਿਹੜੇ ਸੱਚਾਈ ਹੈ ਉਹ ਤੁਹਾਡੇ ਸਾਹਮਣੇ ਆਏਗੀ। ਇੱਕ ਚੀਜ਼ ਜਿਹੜੀ ਹੈ ਸਾਡੇ ਵਿਰੋਧੀਆਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਉਠਾਈ ਕਿ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਦੀ ਰਾਖੀ ਕਰਨ ਦੇ ਵਿੱਚ ਨਾ ਕਾਮਯਾਬ ਹੈ। ਔਰ ਕਿ ਇਹ ਵੀ ਕਿਹਾ ਗਿਆ ਕਿ ਉਹਨਾਂ ਦਾ ਜੋ ਹਥਿਆਰ ਸੀ, ਜੇ ਉਹਨਾਂ ਕੋਲੇ ਹਥਿਆਰ ਹੁੰਦਾ ਤਾਂ ਸ਼ਾਇਦ ਉਹਨਾਂ ਦਾ ਕਤਲ ਨਾ ਹੁੰਦਾ, ਔਰ ਹਥਿਆਰ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੇ ਜਮ੍ਹਾਂ ਕਰਵਾ ਲਿਆ ਸੀ, ਜਿਹੜਾ ਕਿ ਤੱਥਾਂ ਤੋਂ ਬਿਲਕੁਲ ਪਰੇ ਹੈਗਾ। ਔਰ ਚਾਹਲ ਸਾਹਿਬ ਨੇ ਕੱਲ੍ਹ ਆਪਣੀ ਪੀਸੀ ਦੇ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਜਿਹੜਾ ਆਰਮ ਐਕਟ ਹੈਗਾ ਉਸ ਦੇ ਤਹਿਤ ਕੋਈ ਵੀ ਤੁਸੀਂ ਚਾਹੇ ਜਮ੍ਹਾਂ ਕਰਾਉਂਦੇ ਹੋ, ਕੁਝ ਵੀ ਕਰਦੇ ਹੋ, ਸਾਰਾ ਕੁਝ ਆਨਲਾਈਨ ਹੁੰਦਾ ਆ। ਕਿਸ ਤਰੀਕੇ ਨਾਲ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਐਨਓਸੀ ਲਈ ਗਈ ਆਪਣਾ ਹਥਿਆਰ ਵੇਚਣ ਵਾਸਤੇ, ਔਰ ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹਦੀ ਵੈਲਿਡਿਟੀ ਦੋ ਹਜ਼ਾਰ ਉਨੱਤੀ ਤੱਕ ਹੈ, ਤੇ ਨੈਚੁਰਲੀ ਪੁਰਾਣਾ ਹਥਿਆਰ ਵੇਚ ਕੇ ਨਵਾਂ ਲੈਣਾ ਸੀ। ਤੇ ਇਹ ਕਹਿਣਾ ਕਿ ਇਹ ਪੰਜਾਬ ਸਰਕਾਰ ਨੇ ਜਮ੍ਹਾਂ ਕਰਾ ਲਿਆ ਕਿ ਉਹਦੀ ਸਿਕਿਉਰਿਟੀ ਨੂੰ ਥ੍ਰੈਟ ਹੋ ਗਿਆ, ਇਹ ਬਿਲਕੁਲ ਗਲਤ ਹੈ। ਪੂਰੀ ਡਿਟੇਲ ਤੁਹਾਨੂੰ ਪੰਨੂ ਸਾਹਿਬ ਵੀ ਦੱਸਣਗੇ, ਪਰ ਮੈਂ ਇੱਕ ਚੀਜ਼ ਹੋਰ ਜਿਹੜੀ ਹੈ ਉਹ ਕਹਿਣੀ ਚਾਹੁੰਦਾ ਵਾਂ ਕਿ ਇਸ ਸਾਰੇ ਕਾਸੇ ਦੇ ਦਰਮਿਆਨ ਮਤਲਬ ਘੱਟੋ ਘੱਟ ਚੰਨੀ ਸਾਹਿਬ ਵਰਗੇ ਲੀਡਰ ਜੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਆ, ਜੋ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਉੱਥੇ ਜਾ ਕੇ ਬਿਹੇਵ ਕੀਤਾ, ਜਿਸ ਤਰੀਕੇ ਦੇ ਨਾਲ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ, ਔਰ ਜਿਸ ਤਰੀਕੇ ਨਾਲ ਪਹਿਲਾਂ ਤੇ ਉਸ ਹਲਕੇ ਦੇ ਵਿੱਚ ਵੜੇ ਨਹੀਂ, ਕਿਉਂਕਿ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਭਿਅੰਕਰ ਤਰੀਕੇ ਨਾਲ ਉਹਨਾਂ ਨੂੰ ਨਕਾਰਿਆ, ਔਰ ਗਏ ਵੀ ਉਦੋਂ ਜਦੋਂ ਉਹਨਾਂ ਇੱਕ ਲਾਸ਼ ਦੇ ਉੱਤੇ ਉਹ ਰਾਜਨੀਤੀ ਕਰਦੇ ਨਜ਼ਰ ਆਏ। ਇਹ ਮਾੜੀ ਗੱਲ ਹੈ। ਇਹ ਪੰਜਾਬ ਦੇ ਜਿਹੜੇ ਸਿਆਣੇ ਲੀਡਰਾਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਉਹਨਾਂ ਦੇ ਮੂੰਹੋਂ ਇਹ ਚੰਗੀਆਂ ਜਿਹੜੀਆਂ ਚੀਜ਼ਾਂ ਉਹ ਨਹੀਂ ਫੱਬਦੀਆਂ। ਔਰ ਜਿਸ ਤਰੀਕੇ ਦੇ ਨਾਲ ਚੰਨੀ ਸਾਹਿਬ ਨੇ ਉੱਥੇ ਇਲਜ਼ਾਮ ਲਗਾਏ ਤੇ ਜਿਸ ਤਰੀਕੇ ਨਾਲ ਉਹ ਕਿਸੇ ਇਨਵੈਸਟੀਗੇਸ਼ਨ ਏਜੰਸੀ ਦੇ ਹੈੱਡ ਹੁੰਦੇ ਆ ਔਰ ਉਹ ਇਨਵੈਸਟੀਗੇਸ਼ਨ ਏਜੰਸੀ ਚਲਾਉਂਦੇ ਆ, ਉਸ ਤਰੀਕੇ ਨਾਲ ਬਿਨਾਂ ਸੋਚੇ ਸਮਝੇ ਜਿਹੜੇ ਇਲਜ਼ਾਮ ਲਗਾਏ, ਆਮ ਆਦਮੀ ਪਾਰਟੀ ਨੂੰ ਕਟਹਿਰੇ 'ਚ ਖੜਾ ਕੀਤਾ ਔਰ ਉਹ ਲਾਭ ਸਿੰਘ ਉਗੋਕੇ ਜੋ ਸਾਡੇ ਐਮਐਲਏ ਉਹਨਾਂ ਨੂੰ ਉਹਨਾਂ ਦੇ ਉੱਤੇ ਦੋਸ਼ ਲਾਏ, ਉਹ ਬਿਲਕੁਲ ਗਲਤ ਨੇ। ਇਹ ਕੋਈ ਚੰਗੀ ਪਿਰਤ ਨਹੀਂ ਹੈਗੀ। ਮੈਂ ਅੱਗੇ ਗੁਜ਼ਾਰਿਸ਼ ਕਰਾਂਗਾ ਬਲਤੇਜ ਪੰਨੂ ਜੀ ਨੂੰ, ਉਹ ਤੁਹਾਨੂੰ ਡਿਟੇਲ ਦੇ ਵਿੱਚ ਕਿ ਜਿਹੜਾ ਜਿਸਨੇ ਕਤਲ ਕੀਤਾ ਤੇ ਜਿਸ ਦਾ ਕਤਲ ਹੋਇਆ ਉਹਨਾਂ ਦਾ ਆਪਸ ਦੇ ਵਿੱਚ ਕੀ ਲਿੰਕ ਹੈ, ਕਿਸ ਤਰੀਕੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਬੇਬੁਨਿਆਦ ਜਿਹੜੇ ਹੈ ਉਹ ਇਲਜ਼ਾਮ ਲਗਾਏ ਜਾ ਰਹੇ ਨੇ।